ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ। ਵਾਹਿਗੁਰੂ ਜੀ ਸਾਰਿਆਂ ਦੇ ਘਰਾਂ ਵਿੱਚ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਬਖਸ਼ਣ, ਹਰ ਇੱਕ ਤਰ੍ਹਾਂ ਦੇ ਵਿਘਨ ਤੋਂ ਬਚਾ ਕੇ ਰੱਖਣ। ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਕਿ ਸਾਡੇ ਘਰ ਦੇ ਵਿੱਚ ਕਿਸੇ ਦਾ ਜਾਦੂ ਟੂਣਾ ਕੀਤਾ ਕਰਾਇਆ, ਸਾਡੇ ਘਰ ਦੇ ਵਿੱਚ ਲੜਾਈ ਝਗੜਾ ਖਤਮ ਨਹੀਂ ਹੋ ਰਿਹਾ, ਸਾਡੇ ਘਰ ਦੇ ਵਿੱਚ ਹਰ ਟਾਈਮ ਨੈਗੇਟਿਵਿਟੀ ਰਹਿੰਦੀ ਹੈ। ਅੱਜ ਮੈਂ ਤੁਹਾਨੂੰ ਇਹ ਸ਼ਬਦ ਰੱਖਿਆ ਦੇ, ਬਹੁਤ ਭੈਣ ਭਰਾਵਾਂ ਨੂੰ ਕਿਹਾ ਸੀ ਵੀ ਸ਼ਾਮ ਨੂੰ ਰੱਖਿਆ ਦੇ ਸ਼ਬਦਾਂ ਦਾ ਪਾਠ ਤੁਸੀਂ ਜ਼ਰੂਰ ਕਰਿਆ ਕਰੋ, ਕਿਉਂਕਿ ਗੁਰੂ ਸਾਹਿਬ ਜੀ ਦੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਦਾ ਤੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਤਰੀਕੇ ਦੀ ਨਾ ਲੜਾਈ ਝਗੜਾ, ਨਾ ਕੋਈ ਅਜਿਹੀ ਘਟਨਾ ਵਾਪਰਦੀ ਹੈ ਜਿਹਦੇ ਤੋਂ ਤੁਹਾਡੇ ਘਰ ਦੇ ਵਿੱਚ ਨੁਕਸਾਨ ਹੋਵੇ। ਤੁਸੀਂ ਸਾਰੇ ਭੈਣ ਭਰਾ ਇਹਨਾਂ ਸ਼ਬਦਾਂ ਨੂੰ ਮੋਬਾਇਲ 'ਤੇ ਵੀ ਡਾਊਨਲੋਡ ਕਰ ਸਕਦੇ ਹੋ, ਨਹੀਂ ਗੁਟਕਾ ਸਾਹਿਬ 'ਤੇ ਵੀ ਹੈਗੇ ਨੇ। ਤੁਸੀਂ ਸੁੰਦਰ ਗੁਟਕਾ ਸਾਹਿਬ ਲੈ ਲਓ ਤੇ ਤੁਸੀਂ ਸਾਰੇ ਸ਼ਬਦਾਂ ਦਾ ਇਹਨਾਂ ਦਾ ਸ਼ਾਮ ਨੂੰ ਪਾਠ ਕਰਿਆ ਕਰੋ। ਜਿਨ੍ਹਾਂ ਦੇ ਘਰ ਦੇ ਵਿੱਚ ਵੀ ਲੜਾਈ ਝਗੜਾ, ਰੁਜ਼ਗਾਰ ਵਿੱਚ ਤਰੱਕੀ ਨਹੀਂ ਹੋ ਰਹੀ, ਚੱਲਦਾ ਕੰਮ ਰੁਕ ਗਿਆ, ਕਿਉਂਕਿ ਆਪਾਂ ਨੂੰ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਕੋਈ ਇੱਕ ਦੂਜੇ ਨੂੰ ਚੜ੍ਹਦੀ ਕਲਾ ਦੇ ਵਿੱਚ ਦੇਖ ਕੇ ਰਾਜੀ ਨਹੀਂ ਹੈਗਾ, ਕੋਈ ਨਹੀਂ ਚਾਹੁੰਦਾ ਵੀ ਹਾਂ ਇਹਦਾ ਕੰਮ ਤਰੱਕੀ ਦੇ ਵਿੱਚ ਹੋਵੇ। ਇਸੇ ਲਈ ਅੱਜ ਮੈਂ ਇਸ ਵੀਡੀਓ ਦੇ ਅੱਗੇ ਵੀ ਤੁਹਾਨੂੰ ਇਹ ਸ਼ਬਦ ਲਾਏ ਨੇਗੇ। ਤਾਂ ਇੱਕ ਰੱਖਿਆ ਦੇ ਸ਼ਬਦਾਂ ਦੇ ਇਹ ਸਾਰੇ ਪਾਠ ਤੁਸੀਂ ਨੇ ਕਰਨਾ ਹੀ ਕਰਨਾ ਹੈਗਾ। ਇਹ ਸ਼ਬਦ ਅਜਿਹਾ ਸ਼ਬਦ ਹੈ ਜਿਸ ਨੂੰ ਜੋ ਵੀ ਭੈਣ ਭਰਾ ਸ਼ਰਧਾ, ਵਿਸ਼ਵਾਸ, ਪ੍ਰੇਮ ਦੇ ਨਾਲ ਕਰਕੇ ਸੌਂਦਾ ਹੈ, ਉਸਦੇ ਘਰ ਵਿੱਚ ਚੋਰ ਵੀ ਚੋਰੀ ਨਹੀਂ ਕਰ ਸਕਦਾ। ਕੋਈ ਵੀ ਮਾੜੀ ਘਟਨਾ ਅਜਿਹੀ ਤੁਹਾਡੇ ਘਰ ਵਿੱਚ ਨਹੀਂ ਹੋ ਸਕੇਗੀ। ਕੋਈ ਵੀ ਜਾਦੂ ਟੂਣਾ, ਤੰਤਰ ਮੰਤਰ, ਤੁਹਾਡਾ ਚੱਲਦਾ ਕਾਰੋਬਾਰ ਰੁਕ ਗਿਆ ਹੈਗਾ, ਤੁਹਾਡੇ ਘਰ ਦੇ ਵਿੱਚ ਕਿਸੇ ਦੀ ਤਰ੍ਹਾਂ ਦੀ ਨੈਗੇਟਿਵਿਟੀ ਹੈ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਲੱਗਦਾ ਵੀ ਕੋਈ ਆਤਮਾ ਦਾ ਸਾਇਆ ਹੈਗਾ, ਤਾਂ ਤੁਸੀਂ ਇਹ ਸ਼ਬਦਾਂ ਦਾ ਪਾਠ ਕਰਕੇ ਸੌਣ ਲੱਗੋ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਆਉਂਦੀਆਂ ਨੇ ਤੇ ਵਾਹਿਗੁਰੂ ਜੀ ਦੀਆਂ ਸ਼ਹੀਦ ਸਿੰਘ ਫੌਜਾਂ ਤੁਹਾਡੇ ਘਰ ਦੇ ਵਿੱਚ ਕਿਵੇਂ ਰੱਖਿਆ ਕਰਦੀਆਂ ਨੇ। ਇਸੇ ਲਈ ਗੁਰੂ ਸਾਹਿਬ ਜੀ ਨੇ ਵੀ ਕਿਹਾ ਸੀ ਕਿ ਸਵੇਰੇ ਜਪਜੀ ਸਾਹਿਬ, ਸ਼ਾਮ ਨੂੰ ਸੋਹਿਲਾ ਸਾਹਿਬ ਤੇ ਰੱਖਿਆ ਦੇ ਸ਼ਬਦਾਂ ਦੇ ਪਾਠ ਤੇ ਜਾਂ ਰਹਿਰਾਸ ਸਾਹਿਬ ਜੀ ਦਾ ਪਾਠ ਕਰਕੇ ਜੋ ਵੀ ਸਿੱਖ ਸੌਵੇਗਾ, ਉਸਦੇ ਘਰ ਵਿੱਚ ਮੈਂ ਕਦੇ ਵੀ ਤੋਟ ਨਹੀਂ ਆਉਣ ਦੇਵਾਂਗੀ। ਦੇਖੋ, ਗੁਰਬਾਣੀ ਤੇ ਨੁਕਤਾਚੀਨੀ ਕਰਨੀ ਤਾਂ ਅੱਜ ਕੱਲ੍ਹ ਆਮ ਚੱਲ ਰਹੀ ਹੈ। ਅਗਰ ਗੁਰਬਾਣੀ ਨੂੰ ਪਿਆਰ ਨਾਲ ਪੜ੍ਹੋਗੇ ਤਾਂ ਤੁਹਾਡੇ ਘਰ ਦੇ ਵਿੱਚ ਬਰਕਤਾਂ ਦੇ ਢੇਰ ਲੱਗ ਜਾਣਗੇ, ਇਹ ਵਿਸ਼ਵਾਸ ਜ਼ਰੂਰ ਕਰਨਾ। ਰੱਖਿਆ ਦੇ ਸ਼ਬਦਾਂ ਦੇ ਪਾਠ ਮੈਂ ਮੂਹਰੇ ਲਗਾ ਦਿੱਤੇ ਨੇ ਵੀਡੀਓ ਦੇ। ਤੁਸੀਂ ਮੋਬਾਈਲ ਤੇ ਬੋਲ ਕੇ ਵੀ ਡਾਊਨਲੋਡ ਕਰ ਸਕਦੇ ਹੋ, ਅਗਰ ਤੁਹਾਨੂੰ ਗੁਰਬਾਣੀ ਪੜ੍ਹਨੀ ਆਉਂਦੀ। ਦੇਖੋ, ਗੁਰਬਾਣੀ ਤੇ ਪੰਜਾਬੀ ਦੇ ਵਿੱਚ ਬਹੁਤ ਫਰਕ ਹੈਗਾ। ਗੁਰਬਾਣੀ ਦੇ ਕਈ ਅਜਿਹੇ ਸ਼ਬਦ ਨੇਗੇ ਜਿਨ੍ਹਾਂ ਨੂੰ ਪੜ੍ਹਨ ਵੇਲੇ ਆਪਾਂ ਸ਼ੁੱਧ ਉਚਾਰਨ ਨਹੀਂ ਕਰ ਸਕਦੇ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਗੁਰਬਾਣੀ ਨਾ ਪੜ੍ਹੀਏ, ਹੈ ਨਾ? ਕਿਉਂਕਿ ਜਿਹੜਾ ਬੱਚਾ ਤੋਤਲਾ ਹੁੰਦਾ ਹੈ ਨਾ, ਨਹੀਂ ਬੋਲ ਸਕਦਾ ਸਹੀ ਤਰੀਕੇ ਦੇ ਨਾਲ, ਸਕੂਲ ਤਾਂ ਉਹ ਵੀ ਜਾਂਦਾ, ਚਲੋ ਹੌਲੀ ਹੌਲੀ ਉਹ ਪੜ੍ਹਨਾ ਸਿੱਖ ਜਾਂਦਾ ਹੈਗਾ। ਉਸੇ ਤਰੀਕੇ ਨਾਲ ਜਦੋਂ ਤੁਸੀਂ ਬੈਠੋਗੇ, ਵਾਹਿਗੁਰੂ ਜੀ ਨੂੰ ਪਿਆਰ ਦੇ ਵਿੱਚ, ਤਾਂ ਵਾਹਿਗੁਰੂ ਜੀ ਨੂੰ ਪਤਾ ਹੈ ਵੀ ਹਾਂ, ਮੇਰਾ ਬੱਚਾ ਮੇਰੇ ਵਾਸਤੇ ਮੇਰੇ ਸਕੂਲ ਦੇ ਵਿੱਚ ਇੱਕ ਹਾਜ਼ਰੀ ਤਾਂ ਲਵਾਈ ਹੈ ਇਹਨੇ, ਚਲੋ ਇਹਨੂੰ ਪਾਸ ਤਾਂ ਕਰ ਹੀ ਦੇਵਾਂ, ਹਨਾ। ਕਹਿਣ ਤੋਂ ਮੇਰਾ ਭਾਵ ਹੈ ਕਿ ਅਗਰ ਤੁਹਾਨੂੰ ਇਹ ਜੋ ਮੈਂ ਗੁਰਬਾਣੀ ਲਿਖੀ ਹੈ ਤੁਹਾਨੂੰ ਸਾਹਮਣੇ ਹੈ ਨਾ ਵੀਡੀਓ ਦੇ ਵਿੱਚ, ਇਹ ਤੁਹਾਨੂੰ ਨਹੀਂ ਪੜ੍ਹਨੀ ਆਉਂਦੀ ਤਾਂ ਕੋਈ ਗੱਲ ਨਹੀਂ, ਤੁਸੀਂ ਨਾ ਮੋਬਾਈਲ ਤੇ ਬੋਲ ਕੇ ਡਾਊਨਲੋਡ ਕਰ ਲਓ। ਤਾਂ ਤੁਸੀਂ ਇਸ ਸ਼ਬਦ ਨੂੰ ਨਾ ਸ਼ਾਮ ਨੂੰ ਆਪਦੇ ਘਰ ਦੇ ਵਿੱਚ ਜ਼ਰੂਰ ਲਗਾਓ ਜਦੋਂ ਤੁਸੀਂ ਸੌਣਾ ਹੈ। ਸਾਰਾ ਖਾਣਾ ਪੀਣਾ ਖਾ ਕੇ ਜਦੋਂ ਤੁਸੀਂ ਸੌਣਾ ਹੈ, ਉਸ ਟਾਈਮ ਤੁਸੀਂ ਕੀਰਤਨ ਸੋਹਿਲਾ ਸਾਹਿਬ ਰੱਖਿਆ ਦੇ ਸ਼ਬਦਾਂ ਦੇ ਪਾਠ ਆਪਣੇ ਘਰ ਦੇ ਵਿੱਚ ਕਰਕੇ ਸੌਣਾ। ਤੇ ਮੈਨੂੰ ਨਾ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਨੇ ਕਿ ਦੀਦੀ, ਮੇਰਾ ਪਤੀ ਚਿੱਟੇ ਦਾ ਨਸ਼ਾ ਕਰਦਾ ਹੈ, ਮੇਰਾ ਪਤੀ ਸ਼ਰਾਬ ਪੀਂਦਾ ਹੈ। ਦੇਖੋ, ਜਿਸ ਘਰ ਦੇ ਵਿੱਚ ਨਸ਼ਾ ਆ ਜਾਂਦਾ ਹੈ ਨਾ, ਉਹ ਘਰ ਦੀ ਬਰਬਾਦੀ ਪੱਕੀ ਹੈਗੀ। ਇਹ ਆਪਣੇ ਮਾੜੇ ਕਰਮਾਂ ਕਰਕੇ ਹੀ ਆਪਣੇ ਘਰ ਦੇ ਵਿੱਚ ਨਸ਼ਾ ਆਉਂਦਾ ਹੈ। ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ, ਗਰੀਬੀ ਚਾਹੇ ਦੇ ਦੀਂ, ਪਰ ਘਰ ਦੇ ਵਿੱਚ ਨਸ਼ਾ ਨਾ ਦੇਵੀਂ, ਕਿਉਂਕਿ ਨਸ਼ਾ ਉਸ ਇਨਸਾਨ ਨੂੰ ਨਹੀਂ ਖਾਂਦਾ, ਉਸਦੀ ਪਤਨੀ, ਉਸਦੇ ਮਾਂ-ਬਾਪ, ਉਸਦੇ ਬੱਚਿਆਂ ਦਾ, ਸਾਰਿਆਂ ਦਾ ਫਿਊਚਰ, ਸਾਰਿਆਂ ਦਾ ਭਵਿੱਖ, ਸਾਰਿਆਂ ਦੀ ਜਵਾਨੀ ਖਾ ਜਾਂਦਾ ਹੈ। ਜਿਹੜੀਆਂ ਮੇਰੀਆਂ ਭੈਣਾਂ ਦਾ ਮਨ ਹਜੇ ਵੀ ਡੋਲ ਰਿਹਾ, ਮੈਂ ਤੁਹਾਨੂੰ ਆਪਦੀ ਖੁਦ ਦੀ ਹੱਡ ਬੀਤੀ ਦੱਸਦੀ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਕਿੱਦਾਂ ਮੇਰੇ ਪਾਪਾ ਜੀ, ਮੇਰੇ ਮਾਮਾ ਜੀ, ਸਾਡੇ ਰਿਸ਼ਤੇ 'ਚ ਕਿੰਨਾ ਕਿੰਨਿਆਂ ਨੇ ਨਾ ਇਸ ਸ਼ਰਾਬ ਦੇ ਨਸ਼ੇ ਤੋਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਠੱਲ ਪਈ ਹੈਗੀ। ਮੇਰੇ ਪਾਪਾ ਜੀ ਨੂੰ ਖੁਦ ਦੀ ਮੇਰੀ ਹੱਡ ਵੀ ਦੇਖੋ, ਕੋਈ ਮੈਂ ਅੱਜ ਤੱਕ ਤੁਹਾਨੂੰ ਆਪਦੀ ਜੀਵਨ ਦੀਆਂ ਜ਼ਿਆਦਾਤਰ ਵੀਡੀਓ ਨਹੀਂ ਪਾਉਂਦੀ ਇਦਾਂ ਦੀਆਂ ਵੀ ਘਰ-ਬਾਰ ਦੀਆਂ, ਕੋਈ ਵੀ ਕੋਈ ਕੋਈ ਪਾਉਣੀ ਆ ਮੈਂ ਨਾ ਕਿਤੇ ਵੀ, ਜਿਹੜੀ ਸਿਰਫ ਤੁਹਾਡੇ ਲਈ ਨੌਲੇਜ ਵਾਲੀ ਹੋਵੇ। ਤਾਂ ਮੇਰੇ ਪਾਪਾ ਜੀ ਨੂੰ ਘੱਟੋ ਘੱਟ 24-25 ਸਾਲ ਹੋ ਗਏ ਸੀ ਅੰਮ੍ਰਿਤ ਛਕਿਆਂ ਨੂੰ। ਸਿਆਣੇ ਨੇ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ, ਕੋਈ ਵੀ ਵਾਹਿਗੁਰੂ ਜੀ ਕਿਰਪਾ ਦੇ ਨਾਲ ਅੱਜ ਤੱਕ ਇਹੋ ਜਿਹੀ ਕੋਈ ਗਲਤੀ ਨਹੀਂ ਹੋਈ ਸੀ। ਪਰ ਦੀਵਾਲੀ ਤੋਂ 20-25 ਦਿਨ ਪਹਿਲਾਂ ਅਜਿਹਾ ਸਾਡੀ ਜ਼ਿੰਦਗੀ ਦੇ ਵਿੱਚ ਤੂਫਾਨ ਆਇਆ। ਮੈਂ ਵੈਸੇ ਹਿੰਟ ਤਾਂ ਤੁਹਾਨੂੰ ਪਹਿਲਾਂ ਵੀ ਦਿੱਤਾ ਸੀ ਵੀ ਅਜਿਹਾ ਤੂਫਾਨ ਆਇਆ ਕਿ ਕੁਝ ਇਦਾਂ ਦੀ ਮੇਰੇ ਪੇਕੇ ਘਰ ਦੇ ਵਿੱਚ ਗੱਲ ਹੋਈ ਤੇ ਮੇਰੇ ਪਾਪਾ ਜੀ 3-4 ਦਿਨ ਸ਼ਰਾਬ ਪੀ ਕੇ ਆਉਂਦੇ ਰਹੇ। 25 ਸਾਲ ਹੋ ਗਏ ਪਾਪਾ ਜੀ ਨੂੰ ਅੰਮ੍ਰਿਤ ਛਕਿਆਂ ਨੂੰ। ਤੇ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਤਾਂ ਮੇਰਾ ਮਨ ਵੀ ਲਾ ਲਓ ਤੁਸੀਂ ਵੀ ਇੰਨਾ ਝਟਕਾ ਮੈਨੂੰ ਲੱਗਿਆ ਕਿ ਮੈਨੂੰ ਅਟੈਕ ਹੋਣ ਵਾਲਾ ਹੋ ਗਿਆ ਵੀ ਇਹ ਵਾਹਿਗੁਰੂ ਜੀ, ਇਹ ਸਾਡਾ ਮਾੜਾ ਕਰਮ ਕਿਹੜਾ ਦੁਬਾਰਾ ਜਾਗ ਕੇ ਆਇਆ ਵੀ ਇਹ ਚੀਜ਼ ਨੂੰ ਕਿਵੇਂ ਹੋਇਆ ਵੀ ਬੁਢੇਪੇ ਦੇ ਵਿੱਚ ਜਾ ਕੇ ਬਣੀ ਬਣਾਈ ਇੱਜ਼ਤ ਵੀ ਖਰਾਬ ਹੋ ਰਹੀ ਹੈਗੀ, ਵੀ ਕੀ ਹੋ ਗਿਆ ਸਾਡੇ ਨਾਲ, ਹਨਾ। ਜਦੋਂ ਆਪਣੇ ਦੁੱਖ ਹੁੰਦਾ, ਕਹਿੰਦੇ ਦੁੱਖ ਹੀ ਦੁੱਖ ਵਾਲਾ ਹੀ ਜਾਣਦਾ ਦੁੱਖ। ਤੇ ਉੱਥੇ ਸਾਰਿਆਂ ਦੀ ਰੋਟੀ ਛੁੱਟਣੀ ਸੀ ਤੇ ਸਾਡੇ ਪਰਿਵਾਰ ਦੀ ਵੀ ਰੋਟੀ ਛੁੱਟ ਗਈ ਹੈ ਨਾ, ਵੀ ਕੀ ਹੋਇਆ ਵੀ ਹੁਣ। ਫਿਰ ਮੇਰੇ ਮਹਾਂਪੁਰਸ਼ਾਂ ਦੀ ਇੱਕ ਸਾਖੀ ਯਾਦ ਆਈ। ਉਹ ਇੱਕ ਤਵਾਇਫ ਸੀਗੀ ਤੇ ਉਹਦੀ ਕੁਟੀਆ ਲਵੇ ਕੁਟੀਆ ਸੀਗੀ ਮਹਾਂਪੁਰਸ਼ਾਂ ਦੀ, ਕਿਸੇ ਬ੍ਰਹਮ ਗਿਆਨੀ ਦੀ। ਉਹ ਤਵਾਇਫ ਨਾ ਉਸ ਨੂੰ ਰੋਜ਼ ਪੁੱਛਦੀ ਸੀਗੀ ਕਿ ਬਾਬਾ, ਆਪਦੇ ਕੁੱਤੇ ਨੂੰ ਕਹਿੰਦੇ ਉਹ ਕੋਲੋਂ ਦੀ ਲੈ ਕੇ ਜਾਂਦੀ ਹੁੰਦੀ ਸੀ, ਕਹਿੰਦੇ ਮਹਾਂਪੁਰਸ਼ਾਂ ਨੂੰ ਬੈਠੇ ਨੂੰ ਕਹਿ ਜਾਂਦੀ ਕਿ ਬਾਬਾ, ਤੇਰੀ ਦਾੜ੍ਹੀ ਸੁੱਚੀ ਹੈਗੀ, ਸੋਹਣੀ ਹੈਗੀ, ਕਿ ਜਾਂ ਮੇਰੇ ਕੁੱਤੇ ਦੀ ਪੂੰਛ ਸੋਹਣੀ ਹੈ? ਮਹਾਂਪੁਰਸ਼ ਕੁਛ ਨਹੀਂ ਕਹਿੰਦੇ ਸੀ। ਹਰ ਰੋਜ਼ ਉਹਨੇ ਇਹੀ ਕਹਿਣਾ, ਬਾਬਾ, ਤੇਰੀ ਦਾੜ੍ਹੀ ਸੋਹਣੀ ਕਿ ਮੇਰੇ ਕੁੱਤੇ ਦੀ ਪੂੰਛ ਸੋਹਣੀ? ਤੇ ਮਹਾਂਪੁਰਸ਼ਾਂ ਨੇ ਕੁਛ ਨਾ ਕਹਿੰਦੇ। ਕਹਿੰਦੇ ਮਹਾਂਪੁਰਸ਼ਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੇ ਜਾਣ ਦਾ ਦੁਨੀਆ ਤੋਂ ਸਮਾਂ ਆ ਗਿਆ। ਤੇ ਜਿਸ ਦਿਨ ਮਹਾਂਪੁਰਸ਼ਾਂ ਨੇ ਜਾਣਾ ਸੀ ਤੇ ਉਹਨੂੰ ਬੁਲਾ ਲਿਆ ਮਹਾਂਪੁਰਸ਼ਾਂ ਨੇ ਤੇ ਕਹਿੰਦੇ, ਧੀਏ। ਪਹਿਲਾਂ ਤਾਂ ਉਹ ਰੋਈ, ਕਹਿੰਦੀ ਵੀ ਮੈਨੂੰ ਅੱਜ ਤੱਕ ਕਿਸੇ ਨੇ ਧੀ ਨਹੀਂ ਕਿਹਾ ਹੈਗਾ, ਮੈਨੂੰ ਸਾਰਿਆਂ ਨੇ ਗਲਤ ਨਜ਼ਰ ਨਾਲ ਹੀ ਦੇਖਿਆ।
ਤੇ ਕਹਿੰਦੇ, ਧੀਏ, ਅੱਜ ਮੈਂ ਤੇਰੀ ਗੱਲ ਦਾ ਜਵਾਬ ਦਿੰਨਾ। ਤੇ ਉਹ ਕਹਿੰਦੀ, ਮਹਾਂਪੁਰਸ਼ੋ, ਵੀ ਮੈਂ ਤੁਹਾਨੂੰ ਹਰ ਰੋਜ਼ ਪੁੱਛਦੀ ਸੀ, ਉਦਣ ਕਿਉਂ ਨਹੀਂ ਦਿੱਤਾ? ਉਹ ਕਹਿੰਦੇ, ਮੈਂ ਇਸੇ ਲਈ ਨਹੀਂ ਦਿੱਤਾ ਕਿਉਂਕਿ ਦੁਨੀਆ ਇਹ, ਕੋਈ ਪਤਾ ਨਹੀਂ ਕਿੱਥੇ ਮੂੰਹ ਕਾਲਾ ਹੋ ਜੇ, ਪਰ ਅੱਜ ਮੈਂ ਸੁਰਖਰੂ ਹੋ ਕੇ ਦੁਨੀਆ ਤੋਂ ਜਾ ਰਿਹਾ, ਅੱਜ ਮੈਂ ਇਹ ਦਾੜ੍ਹੀ ਸੁੱਚੀ ਲੈ ਕੇ ਦੁਨੀਆ ਤੋਂ ਜਾ ਰਿਹਾ। ਇਸੇ ਲਈ ਮੈਂ ਤੈਨੂੰ ਅੱਜ ਇਸ ਗੱਲ ਦਾ ਜਵਾਬ ਦੇਣਾ ਹੈ ਕਿ ਮੇਰੀ ਦਾੜ੍ਹੀ ਤੇਰੇ ਕੁੱਤੇ ਦੀ ਪੂੰਛ ਨਾਲੋਂ ਬਹੁਤ ਸੋਹਣੀ ਹੈ, ਬਹੁਤ ਸੁੱਚੀ ਹੈ। ਕਹਿਣ ਤੋਂ ਮੇਰਾ ਭਾਵ ਹੈ ਕਿ ਕਦੇ ਵੀ ਹੰਕਾਰ ਨਾ ਕਰੋ, ਕੋਈ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਕਦੋਂ ਕਿੱਥੇ ਜਾ ਕੇ ਆਪਣਾ ਬੇੜਾ ਡੁੱਬ ਜਾਵੇ। ਹਮੇਸ਼ਾ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ, ਉਹਦੇ ਭੈ ਵਿੱਚ ਰਹੋ, ਕਿਉਂਕਿ ਜਦੋਂ ਆਪਾਂ ਉਹਦੇ ਚਰਨੀਂ ਜੁੜਦੇ ਆ ਨਾ, ਤਾਂ ਉਹ ਸੂਲੀ ਤੋਂ ਸੂਲ ਬਣਾ ਕੇ ਕੱਟ ਦਿੰਦੇ ਆ। ਤਾਂ ਵਿਸ਼ਵਾਸ ਰੱਖੋ। ਤੁਸੀਂ ਵੀ ਮੇਰੇ ਨਾਲ ਸਾਰੇ ਭੈਣ ਭਰਾ ਗੁੱਸੇ ਹੋ ਗਏ ਸੀ ਵੀ ਭੈਣ ਸਾਡੇ ਕਮੈਂਟਾਂ ਦੇ ਜਵਾਬ ਨਹੀਂ। ਦੇਖੋ, ਉਦੋਂ ਤੋਂ ਮੈਂ ਤੁਹਾਡੇ ਕਮੈਂਟਾਂ ਦੇ ਕੁਝ ਜਵਾਬ ਘੱਟ ਦੇ ਰਹੀ ਹਾਂ, ਕਿਉਂਕਿ ਮੇਰੇ ਮਨ ਦੇ ਵਿੱਚ ਖੁਦ ਦੇ ਵਿੱਚ ਹੀ ਬਹੁਤ ਦੁਵਿਧਾ ਆ ਗਈ ਸੀ ਵੀ ਇਹ ਕੀ ਹੋਈ ਜਾਂਦਾ ਵਾਹਿਗੁਰੂ, ਕਿਉਂ ਸਾਡੇ ਮਾੜੇ ਕਰਮ, ਕਿਹੜਾ ਸਾਡਾ ਮਾੜਾ ਕਰਮ ਜਾਗਿਆ। ਯਕੀਨ ਮੰਨਿਓ, ਸਾਰਿਆਂ ਨੂੰ ਇਹ ਹੋ ਗਿਆ ਸੀ ਵੀ ਪਾਪਾ ਹੁਣ ਸ਼ਰਾਬ ਪੀਣ ਲੱਗ ਜਾਣਗੇ, ਵੀ ਹੁਣ ਨਹੀਂ ਆੜੇ, ਵੀ ਬੁਢੇਪਾ ਰੁਲ ਗਿਆ ਸਾਰਿਆਂ ਦਾ, ਸਾਡਾ ਵੀ ਸਾਰਿਆਂ ਨੂੰ ਇਹ ਹੋ ਗਿਆ। ਪਰ ਮੈਂ ਮੰਮਾ ਨੂੰ ਕਿਹਾ, ਕਿਉਂਕਿ ਜਦੋਂ ਵਾਹਿਗੁਰੂ ਜੀ ਦੇ ਆਪਾਂ ਲੜ ਲੱਗੇ ਹੁੰਦੇ ਆ ਨਾ, ਤਾਂ ਵਾਹਿਗੁਰੂ ਜੀ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾ ਦਿੰਦੇ ਨੇ। ਮੈਂ ਜਿਵੇਂ ਤੁਹਾਨੂੰ ਦੱਸ ਦਿੰਦੀ, ਉਵੇਂ ਜਿਵੇਂ ਅਰਦਾਸ ਕੀਤੀ ਦੇਗ ਸਜਾ ਕੇ, ਤਾਂ ਵਾਹਿਗੁਰੂ ਜੀ ਨੇ ਰਸਤਾ ਦਿਖਾਇਆ। ਤੇ ਮੈਂ ਮੰਮਾ ਨੂੰ ਕਿਹਾ, ਮੰਮਾ ਵੀ ਤੁਸੀਂ ਚੌਂਕੜੀ ਮਾਰ ਕੇ ਨਾ ਇੱਕ ਮਾਲਾ ਲੈ ਲਓ, ਠੀਕ ਹੈ। ਤਾਂ ਮੰਮਾ ਅਨਪੜ੍ਹ ਨੇ, ਉਹਨਾਂ ਨੂੰ ਹੋਰ ਨਹੀਂ ਪੜ੍ਹਨਾ ਆਉਂਦਾ ਕੁਝ ਵੀ। ਮਾਂ ਤੁਸੀਂ ਨਾ ਮੂਲ ਮੰਤਰ ਕਰੀ ਜਾਇਆ ਕਰੋ, ਵਾਹਿਗੁਰੂ ਗੁਰਮੰਤਰ ਕਰੀ ਜਾਇਆ ਕਰੋ, ਘੱਟੋ ਘੱਟ ਘੰਟਾ ਇੱਕ ਦੋ ਮਾਲਾ ਤੁਸੀਂ ਜ਼ਰੂਰ ਜਪਿਆ ਕਰੋ, ਅਰਦਾਸਾਂ ਕਰਿਆ ਕਰੋ। ਇਸੇ ਤਰੀਕੇ ਨਾਲ ਸਾਡਾ ਸਾਰਾ ਪਰਿਵਾਰ ਇਦਾਂ ਹੀ ਕਰਦਾ ਰਿਹਾ। ਵਾਹਿਗੁਰੂ ਜੀ ਅੱਗੇ ਵੀ ਦਿਨ ਰਾਤ ਸਾਡਾ ਇਦਾਂ ਹੀ ਲੰਘ ਜਾ ਕਰੇ ਵੀ ਇਹ ਹੋ ਕੀ ਗਿਆ। ਯਕੀਨ ਮੰਨਿਓ, ਸਿਰਫ 6 ਦਿਨਾਂ ਦੇ ਵਿੱਚ ਵਿੱਚ ਮੇਰੇ ਪਾਪਾ ਜੀ ਨੇ ਦੁਬਾਰਾ ਤੋਂ ਵਾਹਿਗੁਰੂ ਜੀ ਅੱਗੇ ਭੁੱਲ ਬਖਸ਼ਾ ਕੇ ਦੁਬਾਰਾ ਤੋਂ ਅੰਮ੍ਰਿਤ ਛਕ ਲਿਆ। ਕਿਉਂਕਿ ਕਿਸੇ ਦੀ ਤਰੱਕੀ ਦੇਖ ਕੇ ਕੋਈ ਨਹੀਂ ਜਰਦਾ ਹੈਗਾ, ਕੋਈ ਪਤਾ ਨਹੀਂ ਕਹਿੰਦੇ ਕਦੋਂ ਕਿਸ ਦੀਆਂ ਨਜ਼ਰਾਂ ਆਪਾਂ, ਮੈਂ ਤਾਂਹੀਓ ਕਹਿੰਦੀ ਵੀ ਬੁਰੀ ਨਜ਼ਰ ਹੁੰਦੀ ਹੈ, ਸਾਡੀ ਖੁਦ ਦੀ ਜ਼ਿੰਦਗੀ ਦੇ ਵਿੱਚ ਇਹ ਬੀਤ ਰਿਹਾ ਹੈ। ਕਿਉਂਕਿ ਮੈਨੂੰ ਖੁਦ ਪਤਾ ਹੈ, ਮੈਂ ਬਚਪਨ ਦੇ ਵਿੱਚ ਵੀ ਇਸ ਚੀਜ਼ ਨੂੰ ਹੰਢਾਇਆ ਕਿ ਜਿਸ ਘਰ ਦੇ ਵਿੱਚ ਸ਼ਰਾਬ ਦਾ ਨਸ਼ਾ ਆ ਜਾਏ ਨਾ, ਉਹ ਘਰ ਬਸ। ਵਾਹਿਗੁਰੂ, ਮੈਂ ਇਹੀ ਅਰਦਾਸ ਕਰਦੀ ਹਾਂ ਵੀ ਕਦੇ ਵੀ ਕਿਸੇ ਦਾ ਧੀ ਪੁੱਤ, ਕਦੇ ਵੀ ਕਿਸੇ ਦਾ ਪਤੀ, ਕਦੇ ਵੀ ਕੋਈ ਵੀ ਨਸ਼ੇ ਤੇ ਨਾ ਲੱਗੇ ਪਿਤਾ ਜੀ। ਬਸ ਇਹੀ ਮੈਂ ਕਹਿਣੀ ਆ ਤਾਂਹੀਓ ਵੀ ਪਤਨੀ ਦੀ ਬਹੁਤ ਜਲਦੀ ਵਾਹਿਗੁਰੂ ਜੀ ਸੁਣਦੇ ਆ। ਜਿਹੜੀਆਂ ਭੈਣਾਂ ਦਾ ਮੇਰੀਆਂ ਦਾ ਦਿਲ ਡੋਲ ਰਿਹਾ ਹੈ ਨਾ ਵੀ ਸਾਡਾ ਪਤੀ ਨਸ਼ੇ ਤੇ ਲੱਗਿਆ ਹੋਇਆ ਹੈ, ਸਾਡੇ ਘਰ ਕੁੱਟ ਮਾਰ, ਦੇਖੋ ਸਾਰਿਆਂ ਦੀ ਜ਼ਿੰਦਗੀ ਬਰਬਾਦ ਹੈਗੀ, ਉਹਨਾਂ ਦਾ ਕੋਈ ਮਾੜਾ ਕਰਮ ਜਾਗਿਆ ਹੋਇਆ ਹੈਗਾ। ਤਾਂ ਇਸੇ ਲਈ ਤੁਸੀਂ ਇੱਕ ਕੰਮ ਜ਼ਰੂਰ ਕਰਨਾ ਸਾਰੀਆਂ ਭੈਣਾਂ, ਇਹ ਮੈਂ ਤਾਂ ਹੀ ਵੀਡੀਓ ਖਾਸ ਤੁਹਾਡੇ ਲਈ ਹੀ ਅੱਜ ਪਾਈ ਹੈਗੀ। ਇੱਕ ਤਾਂ ਇਹ ਸ਼ਬਦ ਰੱਖਿਆ ਤੇ ਤੁਸੀਂ ਜ਼ਰੂਰ ਲਗਾਉਣੇ, ਕਿਉਂਕਿ ਕਿਸੇ ਦਾ ਵੀ ਜਾਦੂ ਟੂਣਾ, ਤੰਤਰ ਮੰਤਰ, ਬੁਰੀ ਨਜ਼ਰ ਦੀਆਂ ਵੀਡੀਓ ਵੀ ਮੈਂ ਤੁਹਾਨੂੰ ਬਹੁਤ ਪਾਈਆਂ ਹੋਈਆਂ ਨੇ, ਤੁਸੀਂ ਉਹ ਕਰ ਸਕਦੇ ਹੋ ਆਪਣੇ ਘਰ ਦੇ ਵਿੱਚ, ਹਨਾ। ਦੇਖੋ, ਇਹ ਚੀਜ਼ਾਂ ਠੀਕ ਹੈ ਵੀ ਗੁਰਬਾਣੀ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ, ਪਰ ਫਿਰ ਵੀ ਇਹ ਮਾਂ ਵੱਡੇ ਆਪਣੇ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਨੇ, ਉਹਦੇ ਵਿੱਚ ਕੋਈ ਮਾੜਾ ਨਹੀਂ ਹੈਗਾ, ਹਨਾ।
ਤਾਂ ਉਸ ਤੋਂ ਬਾਅਦ ਇਹ ਮੇਰੇ ਤੇ ਵੀ ਹੋਇਆ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੇਰਾ ਵੀਡੀਓ ਬਣਾਉਣ ਨੂੰ ਵੀ ਮਨ ਨਹੀਂ ਕਰਦਾ ਹੈਗਾ, ਹਨਾ, ਵੀ ਇਸ ਤਰੀਕੇ ਦਾ ਇਹ ਹੁੰਦਾ ਹੈਗਾ ਚੀਜ਼, ਹਨਾ। ਤਾਂ ਚਾਹੇ ਆਪਾਂ ਜਿੰਨੀ ਮਰਜ਼ੀ ਗੁਰਬਾਣੀ ਪੜ੍ਹਦੇ ਹਾਂ, ਪਰ ਆਪਾਂ ਓਨੇ ਪ੍ਰਤੱਖ ਨਹੀਂ ਹੈਗੇ, ਕਿਉਂਕਿ ਆਪਾਂ ਕਿਸੇ ਦੇ ਮਗਰ ਲੱਗ ਕੇ ਆਪਾਂ ਜਮੀ ਛੱਡ ਦਈਏ ਸਾਰਾ ਕੁਝ ਹੀ, ਹਨਾ, ਆਪਾਂ ਕਹੀਏ ਵੀ ਹਾਂ, ਪਰ ਉਹ ਮਹਾਂਪੁਰਸ਼ ਜਿਹੜੇ ਆਪਾਂ ਨੂੰ ਦੱਸਦੇ ਨੇ ਨਾ, ਉਹਨਾਂ ਦਾ ਤਾਂ ਦਿਨ ਰਾਤ ਦਾ ਨਿਤਨੇਮ ਹੈ, ਸਵਾਸ ਸਵਾਸ ਸਿਮਰਦੇ ਆ ਨਾ, ਪਰ ਆਪਾਂ ਉਹ ਚੀਜ਼ ਨਹੀਂ ਕਰਦੇ। ਆਪਾਂ ਗ੍ਰਸਤੀ ਆ, ਆਪਾਂ ਤਾਂ ਜ਼ਰੂਰਤ ਪਈ ਤੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਆ ਨਾ। ਤਾਂ ਕਰਨਾ ਕੀ ਹੈ ਭੈਣਾਂ ਨੇ ਮੇਰੀਆਂ ਨੇ, ਦੇਖੋ ਸਵੇਰੇ ਉੱਠ ਕੇ ਵਾਹਿਗੁਰੂ ਜੀ ਅੱਗੇ ਨਾ, ਕਿਉਂਕਿ ਜਦੋਂ ਦੁੱਖ ਹੁੰਦਾ ਨਾ ਉਦੋਂ ਕਹਿੰਦੇ ਭੁੱਖ ਹੁੰਦੀ ਆ, ਤਾਂ ਤੁਸੀਂ ਸਵੇਰੇ ਉੱਠ ਕੇ ਨਾ ਕੋਸ਼ਿਸ਼ ਕਰਿਆ ਕਰੋ ਕਿ ਜਿਹੜੀਆਂ ਭੈਣਾਂ ਜਾ ਸਕਦੇ ਨੇ ਅਰਦਾਸ ਦੇ ਵਿੱਚ ਤੁਸੀਂ ਜ਼ਰੂਰ ਜਾਇਆ ਕਰੋ, ਲਗਾਤਾਰ ਅਰਦਾਸ ਦੇ ਵਿੱਚ ਜਾਓ, ਕਿਉਂਕਿ ਅਰਦਾਸ ਦੇ ਵਿੱਚ ਝੋਲੀ ਅੱਡੀ ਕਦੇ ਖਾਲੀ ਨਹੀਂ ਜਾਂਦੀ। ਤੁਹਾਡੇ ਬੱਚਾ ਨਸ਼ੇ ਤੇ ਹੈ, ਤੁਹਾਡਾ ਪਤੀ ਨਸ਼ੇ ਤੇ ਹੈ, ਤੁਹਾਡੇ ਘਰ ਦੇ ਵਿੱਚ ਰੁਜ਼ਗਾਰ ਗਰੀਬੀ ਹੈ, ਤੁਹਾਡੇ ਘਰ ਦੇ ਵਿੱਚ ਕੁਝ ਵੀ ਹੈ, ਤੁਸੀਂ ਜਦੋਂ ਅਰਦਾਸ 'ਚ ਜਾ ਕੇ ਝੋਲੀ ਅੱਡੋਗੇ ਨਾ ਤਾਂ ਤੁਹਾਡੀਆਂ ਝੋਲੀਆਂ ਬਰਕਤਾਂ ਦੇ ਨਾਲ ਭਰ ਜਾਣਗੀਆਂ। ਕਿਉਂਕਿ ਮੈਨੂੰ ਜੋ ਵਾਹਿਗੁਰੂ ਜੀ ਨੇ ਬਚਪਨ ਤੋਂ ਲੈ ਕੇ ਵਾਹਿਗੁਰੂ ਜੀ ਦੇ ਨਾਲ ਜੁੜਨ ਨਾਲ ਹੀ ਸਭ ਕੁਝ ਪ੍ਰਾਪਤ ਹੋਇਆਗਾ, ਜੋ ਵਾਹਿਗੁਰੂ ਜੀ ਦੇ ਦਰ ਤੋਂ ਮੰਗਿਆ ਅੱਜ ਤੱਕ ਕਦੇ ਖਾਲੀ ਨਹੀਂ ਗਏ ਹੈਗੇ, ਕਿਉਂਕਿ ਵਾਹਿਗੁਰੂ ਜੀ ਸਿਰਫ ਤੁਹਾਡੇ ਮਨ ਦੀ ਭਾਵਨਾ ਜਾਣਦੇ ਹੈਗੇ। ਤਾਂ ਦਿਲੋਂ ਮੰਗਿਆ ਕਰੋ, ਦਿਲੋਂ ਅਰਦਾਸ ਕਰਿਆ ਕਰੋ। ਤਾਂ ਸਵੇਰੇ ਉੱਠ ਕੇ ਇੱਕ ਜਪਜੀ ਸਾਹਿਬ ਦਾ ਪਾਠ ਕੋਲੇ ਜਲ ਰੱਖ ਕੇ ਕਰਿਆ ਕਰੋ, ਤੇ ਜਿਹੜਾ ਵੀ ਵੀਰ ਜਾਂ ਬੱਚਾ ਤੁਹਾਡਾ ਨਸ਼ਾ ਕਰਦਾ ਉਸ ਨੂੰ ਪਿਲਾਇਆ ਕਰੋ। ਬੱਚਿਆਂ ਦੇ ਛੋਟਿਆਂ ਦੇ ਸਿਰ ਤੇ ਹੱਥ ਰੱਖ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰੋ ਕਿ ਵਾਹਿਗੁਰੂ ਜੀ, ਮੈਂ ਨਹੀਂ ਇਹਨਾਂ ਦੀ ਰਾਖੀ ਕਰ ਸਕਦੀ, ਕਿਰਪਾ ਕਰੋ ਤੁਹਾਡੇ ਬੱਚੇ ਨੇ, ਇਹਨਾਂ ਨੂੰ ਸਹੀ ਬੁੱਧੀ ਬਖਸ਼ਣੀ ਪਿਤਾ ਜੀ ਨਸ਼ਿਆਂ ਤੋਂ। ਕਲਯੁਗ ਆਉਣ ਵਾਲਾ 2026 ਹੈ ਨਾ ਜਿਹੜਾ, ਇੰਨਾ ਹਾਹਾਕਾਰ ਮਚਣੀ ਹੈ ਨਾ, ਕਿਉਂਕਿ ਕਲਯੁਗ ਨੇ ਇੰਨੀ ਭਰਮਾਰ ਪਾਉਣੀ ਹੈਗੀ, ਬਚੂਗਾ ਉਹੀ ਜਿਹੜਾ ਸਿਰਫ ਵਾਹਿਗੁਰੂ ਜੀ ਦੇ ਲੜ ਲੱਗੇਗਾ। ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਤੁਹਾਡੇ ਪਤੀ ਸ਼ਰਾਬ ਛੱਡ ਦੇਣ, ਤਾਂ ਵਾਹਿਗੁਰੂ ਜੀ ਦੇ ਲੜ ਲੱਗ ਜਾਓ। ਸਵੇਰੇ ਉੱਠ ਕੇ ਤੁਸੀਂ ਅਰਦਾਸ 'ਚ ਜਾ ਸਕਦੇ ਹੋ ਤਾਂ ਜਾਓ, ਨਹੀਂ ਜਾ ਸਕਦੇ ਤਾਂ ਘਰ ਵਿੱਚ ਬੈਠ ਕੇ ਇੱਕ ਜਪਜੀ ਸਾਹਿਬ ਦਾ ਪਾਠ ਆਪਣੇ ਪਤੀ ਦੇ ਨਿਮਿਤ ਤੇ ਇੱਕ ਮੂਲ ਮੰਤਰ ਦੀ ਮਾਲਾ ਪੂਰੀ ਜਲ ਰੱਖ ਕੇ ਕੋਲੇ ਉਹ ਕਰਨੀ ਹੈ। ਉਹ ਜਲ ਦੀ ਤੁਸੀਂ ਪਤੀ ਜੀ ਨੂੰ ਚਾਹ ਪਿਲਾ ਦਿਓ, ਬੱਚਾ ਤੁਹਾਡਾ ਤਾਂ ਉਸਨੂੰ ਕੁਛ ਵੀ ਤੁਸੀਂ ਪਾਣੀ ਇਦਾਂ ਸਾਰੇ ਪਰਿਵਾਰ ਨੂੰ ਪਿਲਾਓ ਗੁਰਬਾਣੀ ਦੇ ਨਾਲ। ਕਿ ਮੈਂ ਲਿਖ ਕੇ ਦੇਣ ਲਈ ਤਿਆਰ ਹਾਂ, ਤੁਸੀਂ ਕਿੰਨੀਆਂ ਮਰਜ਼ੀ ਦਵਾਈਆਂ ਦੇ ਦਿਓ, ਤੁਸੀਂ ਕਿੰਨੇ ਮਰਜ਼ੀ ਕਿਤੇ ਜਾਦੂ ਟੂਣੇ ਤੰਤਰ ਮੰਤਰ ਕਰਾਈ ਚਲੋ, ਜਿੰਨਾ ਟਾਈਮ ਉਸ ਇਨਸਾਨ ਦਾ ਅੰਦਰੋਂ ਵਾਹਿਗੁਰੂ ਜੀ ਮਨ ਨਹੀਂ ਬਣਾਉਂਦੇ ਨਾ ਵੀ ਹਾਂ, ਉਹ ਆਪਣਾ ਮਨ ਉਹਦਾ ਬਦਲਦੇ ਨਹੀਂ ਨਾ, ਕਿਉਂਕਿ ਮਨ ਬਦਲਣ ਵਾਲੇ ਸਿਰਫ ਪਰਮੇਸ਼ਰ ਨੇ, ਪ੍ਰਮਾਤਮਾ ਨੇ, ਜਾਂ ਤੁਹਾਡਾ ਭੈਣਾਂ ਦਾ ਪਿਆਰ ਹੈ ਆਪਣਾ, ਹਨਾ। ਦੇਖੋ, ਮੈਂ ਭੈਣਾਂ ਕਹਿੰਦੇ ਨੇ ਵੀ ਪਤੀ ਕਰਵਾਉਣ ਵਾਲਾ ਵੀ ਹੋਵੇ, ਹਨਾ, ਇੱਜ਼ਤ ਵੀ ਅਸੀਂ ਅੱਕ ਕੇ ਬੋਲਦੇ ਹਾਂ। ਦੇਖੋ, ਜਦੋਂ ਤੁਸੀਂ ਅੱਕ ਕੇ ਬੋਲ ਪੈਂਦੇ ਹੋ ਨਾ, ਤਾਂ ਤੁਹਾਡਾ ਕੀਤਾ ਕਰਾਇਆ ਸਾਰਾ ਨਿਫਲ ਜਾਂਦਾ। ਤੁਸੀਂ ਨਾ ਮੇਰੇ ਕਹੇ ਤੋਂ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਸਾਡੇ ਘਰ ਦੇ ਵਿੱਚ ਇਹ ਹੋਵੇ, ਤਾਂ ਤੁਸੀਂ 2-3 ਮਹੀਨੇ ਨਾ ਲਗਾਤਾਰ ਇਸ ਚੀਜ਼ ਨੂੰ ਕਰਕੇ ਦੇਖੋ। ਸਵੇਰੇ ਉੱਠ ਕੇ ਜਿਹੜਾ ਮੈਂ ਤੁਹਾਨੂੰ ਜਪਜੀ ਸਾਹਿਬ ਦਾ ਪਾਠ ਦੱਸਿਆ, ਜਲ ਰੱਖ ਕੇ ਉਹ ਕਰਨਾ, ਘਰ ਦੇ ਵਿੱਚ ਸਿੱਟਾ ਵੀ ਦਿਓ, ਪੀਣ ਨੂੰ ਵੀ ਦਿਓ, ਰੋਟੀ ਸਬਜ਼ੀ 'ਚ ਪਾਓ, ਖਾਣਾ ਬਣਾਉਣੇ ਉਦੋਂ ਵੀ ਵਾਹਿਗੁਰੂ ਵਾਹਿਗੁਰੂ, ਝਾੜੂ ਪੋਚਾ ਕਰਦੇ ਹੋ ਉਦੋਂ ਵੀ ਵਾਹਿਗੁਰੂ ਵਾਹਿਗੁਰੂ। ਤਾਂ ਤੁਸੀਂ ਤੇ ਫਿਰ ਉਸ ਤੋਂ ਬਾਅਦ ਫਿਰ ਆਪਣੇ ਸਵੇਰੇ ਉੱਠ ਕੇ ਆਪਣੇ ਪਤੀ ਦੇ ਪੈਰੀਂ ਹੱਥ ਲਾਓ। ਠੀਕ ਹੈ ਵੀ ਗੁੱਸਾ ਆਉਂਦਾ ਜਦੋਂ ਸ਼ਾਮ ਨੂੰ ਸ਼ਰਾਬ ਪੀ ਕੇ ਬੰਦਾ ਬੋਲਦਾ ਕਰਦਾ, ਉਹਨੂੰ ਗੁੱਸਾ ਆਉਂਦਾ, ਪਰ ਤੁਸੀਂ ਆਪਦੇ ਮਨ ਦੇ ਵਿੱਚ ਫਿਰ ਵੀ ਵਾਹਿਗੁਰੂ ਉਦੋਂ ਸਿਮਰਨ ਕਰਨ ਲੱਗ ਜਾਓ, ਕਿਉਂਕਿ ਤੁਹਾਡੇ ਮਨ ਨੂੰ ਸਿਮਰਨ ਹੀ ਤਾਕਤ ਦੇਊਗਾ। ਜਦੋਂ ਤੁਸੀਂ ਬਰਾਬਰੀ ਕਰਨੋਂ ਹਟ ਗਏ ਨਾ, ਤਾਂ ਦੇਖਿਓ ਤੁਹਾਡੇ ਦਿਲ ਦੀ ਕੀਤੀ ਹੋਈ ਪੁਕਾਰ, ਤੁਹਾਡੇ ਦਿਲ ਦੀ ਕੀਤੀ ਹੋਈ ਅਰਦਾਸ ਵਾਹਿਗੁਰੂ ਜੀ ਦੇ ਅੱਗੇ ਕਿਵੇਂ ਪਹੁੰਚਦੀ ਹੈ ਤੇ ਤੁਹਾਡੇ ਘਰ ਦੇ ਵਿੱਚੋਂ ਨਸ਼ਾ ਕਿਵੇਂ ਜਾਂਦਾ ਹੈਗਾ।
ਇਸ ਨੂੰ ਨਾ ਊਈਂ ਨਾ ਸਮਝੋ, ਠੀਕ ਹੈ, ਕਈਆਂ ਨੂੰ ਲੱਗਦਾ ਵੀ ਗੱਲਾਂ ਹੀ ਨੇਗੀਆਂ, ਪਰ ਜਿਸਨੇ ਗੁਰਬਾਣੀ ਦਾ ਪੱਲਾ ਫੜ ਲਿਆ, ਜਿਸਨੇ ਪਿਤਾ ਦਾ ਪੱਲਾ ਫੜ ਲਿਆ ਨਾ, ਤਾਂ ਵਾਹਿਗੁਰੂ ਜੀ ਕਦੇ ਵੀ ਉਹਦੀ ਪਿੱਠ ਨਹੀਂ ਲੱਗਣ ਦਿੰਦੇ ਹੈਗੇ, ਪਾਤਸ਼ਾਹੀਆਂ ਬਖਸ਼ਦੇ ਨੇ। ਇਹ ਤੁਸੀਂ ਇਤਿਹਾਸ ਵੀ ਪੜ੍ਹ ਲਓ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਜੋ ਵੀ ਮੇਰੀਆਂ ਭੈਣਾਂ ਇਹ ਕਰਨਗੀਆਂ ਨਾ, ਮੈਂ ਲਿਖ ਕੇ ਗਰੰਟੀ ਦੇਣ ਲਈ ਤਿਆਰ ਹਾਂ ਵਿਸ਼ਵਾਸ ਤੇ ਭਰੋਸੇ ਨਾਲ ਕਿ ਤੁਹਾਡੇ ਪਤੀ ਨੇ ਨਸ਼ਾ ਨਾ ਛੱਡਿਆ ਤਾਂ ਮੈਨੂੰ ਕਹਿ ਦਿਓ ਵੀ ਭੈਣੇ ਤੂੰ ਗਲਤ ਸੀ। ਪਰ ਉਹਦੀ ਬਰਾਬਰੀ ਨਹੀਂ ਕਰਨੀ, ਉਹਦੇ ਮੂਹਰੇ ਨਹੀਂ ਬੋਲਣਾ, ਉਹਦੇ ਮਾਂ-ਬਾਪ ਨੂੰ ਗਾਲਾਂ ਨਹੀਂ ਕੱਢਣੀਆਂ, ਇਹ ਨਹੀਂ ਕਹਿਣਾ ਵੀ ਹਾਂ ਤੁਹਾਡੇ ਨੇ ਐਂ ਕਰਤਾ, ਐਂ ਕਰਤਾ, ਕਿਉਂਕਿ ਕੋਈ ਮਾਂ-ਬਾਪ ਨਹੀਂ ਚਾਹੁੰਦਾ ਹੁੰਦਾ ਵੀ ਸਾਡਾ ਬੱਚਾ ਨਸ਼ੇ ਤੇ ਲੱਗੇ। ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਵਿਚੋਲਿਆਂ ਨੂੰ, ਮਾਂ-ਬਾਪ ਨੂੰ, ਸੱਸ ਸਹੁਰੇ ਨੂੰ, ਕਿਸੇ ਨੂੰ ਦੋਸ਼ ਨਾ ਦਿਓ। ਜੋ ਤੁਸੀਂ ਬੀਜ ਕੇ ਆਏ ਹੋ ਨਾ, ਉਹੀ ਵੱਢ ਰਹੇ ਹੋ। ਮੈਂ ਆਪਣੀ ਖੁਦ ਦੀ ਜੀਵਨੀ ਤੁਹਾਨੂੰ ਦੱਸ ਰਹੀ ਹਾਂ ਵੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖਾਂ ਚੋਂ ਨਿਕਲ ਕੇ ਕਿਉਂ ਨਿਕਲੇ। ਦੇਖੋ, ਆਪਣੇ ਆਪ ਕੋਈ ਨਹੀਂ ਨਿਕਲ ਸਕਦਾ। ਵਾਹਿਗੁਰੂ ਜੀ ਨੇ, ਕਹਿੰਦੇ ਵਾਹਿਗੁਰੂ ਜੀ ਦੁੱਖ ਵੀ ਉਸੇ ਨੂੰ ਦਿੰਦੇ ਨੇ, ਤੁਹਾਨੂੰ ਦੁੱਖ ਦੇ ਵਿੱਚ ਨਾ ਪਹਿਚਾਣ ਕਰਵਾਉਂਦੇ ਨੇ ਵੀ ਤੇਰਾ ਕਿਹੜਾ ਹੈ ਤੇ ਤੇਥੋਂ ਪਾਸਾ ਕਿਹੜਾ ਵੱਟਦਾ ਹੈ। ਕਿਉਂਕਿ ਯਕੀਨ ਤੁਸੀਂ ਸਾਡੇ ਨਾਲ ਵੀ ਸਾਰਿਆਂ ਨਾਲ ਹੁੰਦਾ ਕਿ ਦੁੱਖ ਦੇ ਵਿੱਚ ਸਿਰਫ ਵਾਹਿਗੁਰੂ ਜੀ ਤੇ ਬਿਰਲੇ ਬਿਰਲੇ ਮਾਂ-ਬਾਪ ਨਾਲ ਖੜਦੇ ਆ, ਨਹੀਂ ਤਾਂ ਭੈਣ ਭਾਈ ਤਾਂ ਸਭ ਤੋਂ ਪਹਿਲਾਂ ਛੱਡ ਕੇ ਭੱਜਦੇ ਆ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ। ਦੇਖੋ, ਇਹ ਹੰਕਾਰ ਨਹੀਂ ਕਰਨਾ ਵੀ ਮੈਂ ਇਹ ਕਰਦੀ ਹਾਂ, ਕੱਲ੍ਹ ਨੂੰ ਤੁਹਾਡੇ ਪਤੀ ਕਿਸੇ ਦੇ ਵੀ ਵਾਹਿਗੁਰੂ ਜੀ ਘਰ ਵਿੱਚ ਇਹ ਕਰ ਦਿੰਦੇ ਆ ਨਾ, ਸ਼ਰਾਬ ਛੱਡਦੇ ਕੁਝ ਵੀ, ਤਾਂ ਇਹ ਹੰਕਾਰ ਨਹੀਂ ਕਰਨਾ ਵੀ ਮੈਂ ਕੀਤਾ। ਤਾਂ ਇਹ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਤੇਰੀ ਰਹਿਮਤ ਹੈ, ਬਸ ਹੁਣ ਇਹਨੂੰ ਇਸੇ ਤਰੀਕੇ ਨਾਲ ਬਣਾ ਕੇ ਰੱਖੀਂ, ਆਪਣੇ ਚਰਨਾਂ ਨਾਲ ਜੋੜ ਕੇ ਰੱਖੀਂ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।